लड़ता रहूंगा तब तक जब तक खून का आखिरी कतरा बाकी है। रखवाला हूं हिंदुस्तान का, कसम हमें भारत मां की है।
ਰੰਗ ਕੇਸਰ ਸ਼ੂਰਾਂ ਵਾਲਿਆ।
ਕਹਾਂਗਾ ਕਿ ਉਹ ਪਲੀਜ਼ ਪੀਸਫੁਲੀ ਬੈਠਣ ਤੇ ਇੰਚਾਰਜ ਨੂੰ ਕਹਾਂਗਾ ਕਿ ਉਹਨਾਂ ਦੇ ਤੇ ਕਮਾਂਡ ਰੱਖਣ। ਹੁਣ ਮੈਂ ਮੈਂ ਬੇਨਤੀ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਜੀ ਨੂੰ ਕਿ ਉਹ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ। ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਆਪਣੀ ਆਪਣੀ ਥਾਵਾਂ ਤੇ ਖੜੇ ਹੋ ਜਾਣ।
ਕੰਧੇ ਛੱਤ।
ਖਰੜ, parade commander Harshpreet Singh, parade incharge madam Anita Singh. ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ ਐਜੂਸਟਾਰ ਆਦਰਸ਼ public school Kalewal, parade commander Kritika, parade incharge Shri Pritpal Singh ji. ਅਗਲੀ ਟੁਕੜੀ ਮੰਚ ਵੱਲ ਵਧਦੀ ਹੋਈ ਐਨੀ school Kharar, parade commander Aditya, parade incharge. ਹਵਾ ਵਿੱਚ ਲਹਿਰਾਉਂਦਾ ਹੋਇਆ ਸਾਡੇ ਦੇਸ਼ ਦੀ ਆਨ, ਬਾਨ ਤੇ ਸ਼ਾਨ ਸਾਡਾ ਰਾਸ਼ਟਰੀ ਤਿਰੰਗਾ। ਬਹੁਤ ਹੀ ਖੂਬਸੂਰਤੀ ਲੱਗ ਰਿਹਾ ਹੈ ਇਹ ਨਜ਼ਾਰਾ। ਤਿਰੰਗੇ ਦੇ ਤਿੰਨ ਰੰਗ ਜਿਸ ਵਿੱਚ
ਅੱਜ ਅਸੀਂ ਆਜ਼ਾਦ ਭਾਰਤ ਦੇਸ਼ ਦੇ ਨਾਗਰਿਕ ਬਣੇ। ਸਾਨੂੰ ਮਾਣ ਹੈ ਆਪਣੇ ਆਜ਼ਾਦ ਭਾਰਤ ਦੇਸ਼ ਦੇ ਵਸਨੀਕ ਹੋਣ ਦਾ। ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ। ਲੱਖਾਂ ਹੀ ਲੋਕਾਂ ਨੇ ਤਸੀਹੇ ਝੱਲੇ, ਜੇਲ੍ਹਾਂ ਕੱਟੀਆਂ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਨੂੰ ਖਿੜੇ ਮੱਥੇ ਕਬੂਲ ਕੀਤਾ, ਫਾਂਸੀ ਦੇ ਰੱਸੇ ਨੂੰ ਚੁੰਮਿਆ ਅਤੇ ਸ਼ਹੀਦਾਂ ਪਾਈਆਂ।
ਜਲਿਆਂਵਾਲੇ ਬਾਗ ਦਾ ਸਾਕਾ ਕਿਸੇ ਤੋਂ ਭੁੱਲਿਆ ਨਹੀਂ। ਬੇਸ਼ੱਕ ਦੇਸ਼ ਨੂੰ ਆਜ਼ਾਦ ਕਰਾਉਣ ਲਈ ਹਰ ਮਜ਼ਹਬ ਅਤੇ ਹਰ ਵਰਗ ਦੇ ਲੋਕਾਂ ਨੇ ਭਾਰੀ ਯੋਗਦਾਨ ਪਾਇਆ, ਪਰ ਆਜ਼ਾਦੀ ਦੇ ਘੋਲ ਵਿੱਚ ਪੰਜਾਬੀਆਂ ਦਾ ਰੋਲ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਹੋਇਆ ਹੈ। ਜ਼ੁਲਮ ਤੇ ਜ਼ਬਰ ਦੇ ਖਿਲਾਫ ਡਟ ਕੇ ਮੁਕਾਬਲਾ।
संदेशे आते हैं, हमें तड़पाते हैं, वो चिट्ठी आती है, वो पूछे जाती है कि घर कब आओगे, कि घर कब आओगे, लिखो कब आओगे, कि तुम बिन ये घर सूना सूना है।
दुश्मनों ने हमला बोल दिया है।
माँ।
ओ माई मेरी क्या फिक्र तुझे, क्यों आंख से दरिया बहता है? तू कहती थी तेरा चांद हूं मैं और चांद हमेशा रहता है। तेरी मिट्टी में मिल जावां, गुल बन के मैं खिल जावां, इतनी सी है दिल की आरज़ू।
लड़ता रहूंगा तब तक जब तक खून का आखिरी कतरा बाकी है। रखवाला हूं हिंदुस्तान का, कसम हमें भारत माँ की है।
ਰੰਗ ਕੇਸਰ ਸ਼ੂਰਾਂ ਵਾਲਿਆ।
ਦੂਰ ਰਹਾਂਗੇ। ਹਰ ਲੋਕਾਂ ਨੂੰ ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ। ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਅਤੇ ਪ੍ਰਸ਼ਾਸਨ ਨੂੰ ਦੇਵਾਂਗੇ। ਜਿਹੜੇ ਵਿਅਕਤੀ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਹਨ, ਉਹਨਾਂ ਨੂੰ ਰੋਗੀ ਮੰਨਦੇ ਹੋਏ ਇਲਾਜ ਲਈ ਹਸਪਤਾਲ ਲੈ ਕੇ ਜਾਵਾਂਗੇ। ਅਸੀਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਕੇ ਪੰਜਾਬ ਦੀ ਸ਼ਾਨ ਬਣਾਵਾਂਗੇ। ਜੈ ਹਿੰਦ।